ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵੱਡੇ ਆਗੂ ਵੱਲੋਂ ਇਲਜ਼ਾਮ ਲਗਾਏ ਗਏ ਸੀ। ਇੱਕ ਪਾਸੇ ਸਰਪੰਚ ਜਸ਼ਨ ਬਾਵਾ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ, ਬਾਅਦ ਵਿੱਚ ਇਲਜ਼ਾਮ ਲਗਾਏ ਗਏ Fauja singh Sarari, ਜੋ ਹਲਕਾ ਗੁਰੂ ਸਾਹਿਬ ਦੇ ਮੌਜੂਦਾ ਵਧਾਇਕ ਨੇ ਆਮ ਆਦਮੀ ਪਾਰਟੀ ਤੋਂ, ਖਾਸ ਕਰਕੇ ਦੀਪਕ ਸ਼ਰਮਾ, ਦੀਪਕ ਸ਼ਰਮਾ ਦੀ ਟੀਮ ਅਤੇ ਉਸ ਦੇ ਸਾਥੀਆਂ ਵੱਲੋਂ ਇਲਜ਼ਾਮ ਲਗਾਏ ਗਏ। ਬਾਅਦ ਵਿੱਚ ਜਸ਼ਨ ਬਾਵਾ ਦੇ ਪਿਤਾ ਵੱਲੋਂ ਵੀ Fauja singh Sarari ਅਤੇ ਉਸ ਦੇ ਪੀਏ ਬਚਿੱਤਰ ਸਿੰਘ ਲਾਡੀ ਦਾ ਵਿਰੋਧ ਕੀਤਾ ਗਿਆ। ਪੰਜਾਬ ਪ੍ਰਧਾਨ ਅਮਨ ਅਰੋੜਾ ਨੂੰ ਵੀ ਮਿਲਿਆ ਗਿਆ। ਅਮਨ ਅਰੋੜਾ ਨੇ ਭਰੋਸਾ ਦਿੱਤਾ ਕਿ 48 ਘੰਟਿਆਂ ਦੇ ਵਿੱਚ ਵੱਡੀ ਕਾਰਵਾਈ ਹੋਵੇਗੀ Fauja singh Sarari ਅਤੇ ਉਸ ਦੇ ਪੀਏ ਬਚਿੱਤਰ ਸਿੰਘ ਲਾਡੀ ਤੇ। ਲੇਕਿਨ ਹੁਣ ਇੱਕ ਨਵਾਂ ਵੱਡਾ ਨਵਾਂ ਮੋੜ ਆ ਗਿਆ ਹੈ ਉਸ ਮਾਮਲੇ ਨੂੰ ਲੈ ਕੇ, ਕਿਉਂਕਿ ਇਸ ਉੱਤੇ ਕਾਨੂੰਨੀ ਪ੍ਰਕਿਰਿਆ ਵੀ ਚੱਲੀ, ਸਿੱਟ ਵੀ ਬਿਠਾਈ ਗਈ। ਦੱਸ ਦਿੰਦੇ ਹਾਂ ਮਾਮਲਾ ਕੀ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰੂ ਸਾਹਿਬ ਦੇ ਪਿੰਡ ਤ੍ਰਿਡਾ ਦੇ ਨੌਜਵਾਨ ਸਰਪੰਚ ਜਸ਼ਨਪ੍ਰੀਤ ਬਾਵਾ ਦੇ ਖੁਦਕੁਸ਼ੀ ਮਾਮਲੇ AAP ਵਧਾਇਕ Fauja singh Sarari ਅਤੇ ਉਹਨਾਂ ਦੇ ਪੀਏ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। ਵਿਸ਼ੇਸ਼ ਟੀਮ ਯਾਨੀ ਕਿ ਸਿੱਟ, ਵਿਸ਼ੇਸ਼ ਜਾਂਚ ਕਮੇਟੀ ਸਿੱਟ ਦੀ ਰਿਪੋਰਟ ਤੋਂ ਬਾਅਦ Fauja singh Sarari ਅਤੇ ਉਹਨਾਂ ਦੇ ਪੀਏ ਬਚਿੱਤਰ ਸਿੰਘ ਲਾਡੀ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਨੇ ਪਿੰਡ ਦੇ 5 ਲੋਕਾਂ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਦੱਸਣਯੋਗ ਹੈ ਕਿ 31 ਮਈ ਨੂੰ ਸਰਪੰਚ ਜਸ਼ਨਪ੍ਰੀਤ ਬਾਵਾ ਨੇ ਲਾਇਸੈਂਸੀ ਪਿਸਤੌਲ ਨਾਲ ਖੁਦਕੁਸ਼ੀ ਕਰ ਲਈ ਸੀ। ਪਹਿਲਾਂ ਪਰਿਵਾਰ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਕਿਸੇ ਤੇ ਸ਼ੱਕ ਨਹੀਂ, ਪਰ ਇਹ ਘਟਨਾ ਦੇ 5 ਦਿਨਾਂ ਬਾਅਦ ਪਰਿਵਾਰ ਵੱਲੋਂ Fauja singh Sarari ਅਤੇ ਉਹਨਾਂ ਦੇ ਪੀਏ ਖਿਲਾਫ ਪੁਲਿਸ ਨੂੰ ਦਰਖਾਸਤ ਦਿੱਤੀ ਗਈ। ਇਸ ਤੋਂ ਬਾਅਦ ਸਿੱਟ ਦਾ ਗਠਨ ਕੀਤਾ ਗਿਆ। ਸਿੱਟ ਵੱਲੋਂ ਜਾਂਚ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਪਰਿਵਾਰ ਨੂੰ Fauja singh Sarari ਖਿਲਾਫ ਬਿਆਨ ਦੇਣ ਲਈ ਭੜਕਾਇਆ ਗਿਆ ਸੀ। ਇਸ ਤੋਂ ਬਾਅਦ ਹੁਣ ਇਸ ਮਾਮਲੇ ਸੰਬੰਧੀ Fauja singh Sarari ਅਤੇ ਉਸ ਦੇ ਪੀਏ ਬਚਿੱਤਰ ਸਿੰਘ ਲਾਡੀ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ ਸਿੱਟ ਵੱਲੋਂ, ਕਿਉਂਕਿ ਸਿੱਟ ਬਿਠਾਈ ਗਈ ਸੀ। ਇਸ ਦੇ ਵਿੱਚ ਦੀਪਕ ਸ਼ਰਮਾ ਦੇ ਵੀ ਕੁਝ ਬੰਦੇ ਸੀ, ਦੂਸਰੇ ਪਾਸੇ ਕੁਝ ਸਰਕਾਰ ਦੇ ਅਤੇ ਕੁਝ ਪੁਲਿਸ ਮੁਲਾਜ਼ਮਾਂ ਦੇ ਨੁਮਾਇੰਦੇ ਵੀ ਸੀ, ਕਿਉਂਕਿ ਵਾਰ-ਵਾਰ ਖਾਸ ਕਰਕੇ ਦੀਪਕ ਸ਼ਰਮਾ ਵੱਲੋਂ ਵਿਰੋਧ ਕੀਤਾ ਗਿਆ ਕਿ ਕਤਲ ਦਾ ਜ਼ਿੰਮੇਵਾਰ ਯਾਨੀ ਕਿ ਜਸ਼ਨਪ੍ਰੀਤ ਬਾਵਾ ਨੇ ਖੁਦ ਨੂੰ ਲਾਇਸੈਂਸੀ ਪਿਸਟਲ ਦੇ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਸੀ। 5 ਦਿਨਾਂ ਬਾਅਦ ਇਹ ਮਾਮਲਾ ਭਾਂਬੜ ਬਣ ਗਿਆ, ਜਿਸ ਦੇ ਵਿੱਚ ਇਲਜ਼ਾਮ ਲਗਾਏ ਗਏ Fauja singh Sarari ਅਤੇ ਉਸ ਦੇ ਪੀਏ ਤੇ। ਲੇਕਿਨ ਅੱਜ ਸਿੱਟ ਨੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ ਹੈ। ਨਵਾਂ ਮੋੜ ਆਇਆ ਹੈ। Fauja singh Sarari ਅਤੇ ਉਸ ਦੇ ਪੀਏ ਬਚਿੱਤਰ ਸਿੰਘ ਲਾਡੀ ਨੂੰ ਲੈ ਕੇ ਸਿੱਟ ਨੇ ਕਲੀਨ ਚਿੱਟ ਦੇ ਦਿੱਤੀ ਹੈ ਅਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਉਹਨਾਂ 5 ਵਿਅਕਤੀਆਂ ਤੇ ਜਿਨ੍ਹਾਂ ਨੇ ਜਸ਼ਨਪ੍ਰੀਤ ਬਾਵਾ ਦੇ ਮਾਤਾ ਪਿਤਾ ਨੂੰ ਭੜਕਾਇਆ, ਕਿ ਜਸ਼ਨਪ੍ਰੀਤ ਬਾਵਾ ਦੀ ਮੌਤ ਦਾ ਜ਼ਿੰਮੇਵਾਰ ਹਲਕਾ ਗੁਰੂ ਸਾਹਿਬ ਤੋਂ ਮੌਜੂਦਾ ਵਧਾਇਕ Fauja singh Sarari ਅਤੇ ਉਸ ਦਾ ਪੀਏ ਹੈ, ਲੇਕਿਨ ਸਿੱਟ ਨੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕੀਤਾ ਹੈ। ਫੈਸਲਾ ਜਿਹੜਾ ਹੈ Fauja singh Sarari ਅਤੇ ਉਸ ਦੇ ਪੀਏ ਦੇ ਹੱਕ ਵਿੱਚ ਆਇਆ ਹੈ, ਯਾਨੀ ਕਿ ਸਿੱਟ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਗੁੰਮਰਾਹ ਕੀਤਾ ਗਿਆ ਸੀ ਜਸ਼ਨਪ੍ਰੀਤ ਬਾਵਾ ਦੇ ਮਾਤਾ ਪਿਤਾ ਨੂੰ ਇਹ ਪੰਜ ਵਿਅਕਤੀਆਂ ਵੱਲੋਂ, ਜਿਨ੍ਹਾਂ ਦੇ ਉੱਤੇ FIR ਦਰਜ ਕਰ ਲਈ ਗਈ ਹੈ। ਧੰਨਵਾਦ।